ਹਾਂਜੀ, ਮੇਰਾ ਨਾਮ ਜੀ ਜਗਜੀਤ ਸਿੰਘ, ਸੁਲਤਾਨਪੁਰ ਲੋਧੀ, ਸੇਵਾਦਾਰ ਬੁੱਢਾ ਦਲ। ਅੱਜ ਤੋਂ ਤਕਰੀਬਨ ਸੱਤ ਸਾਲ ਪਹਿਲਾਂ ਮੇਰਾ ਬੇਟਾ ਆਸਟ੍ਰੇਲੀਆ ਗਿਆ ਸਟੱਡੀ ਵੀਜ਼ੇ 'ਤੇ। ਉੱਥੇ ਜਾ ਕੇ ਤਿੰਨ ਸਾਲ ਦਾ ਡਿਪਲੋਮਾ ਕੀਤਾ, ਦੋ ਸਾਲ ਦੀ ਡਿਗਰੀ ਕੀਤੀ, ਹੁਣ ਸਰਵਿਸ ਕਰ ਰਿਹਾ ਸੀ। ਅਚਾਨਕ ਹੀ ਦੁਖਦਾਈ ਘਟਨਾ ਵਾਪਰ ਗਈ ਆ, ਕਿਉਂਕਿ ਲਾਸ਼ ਪਾਣੀ ਵਿੱਚੋਂ ਮਿਲੀ ਆ। ਇਹਦੇ ਕਾਰਨਾਂ ਦਾ ਕੋਈ ਅਜੇ ਤੇ ਪਤਾ ਨਹੀਂ ਲੱਗ ਰਿਹਾ। ਪੁਲਿਸ ਉੱਥੇ ਮਤਲਬ ਆਪਣੇ ਇਨਕੁਆਇਰੀ ਕਰ ਰਹੀ ਆ ਤੇ ਸੋਮਵਾਰ ਤਾਈਂ ਉਹ ਕਹਿੰਦੇ ਆਪਾਂ ਦੱਸਾਂਗੇ। ਤੇ ਅਸੀਂ ਪੁਰਜੋਰ ਅਪੀਲ ਕਰਦੇ ਹਾਂ, ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਰਾਹੀਂ ਵੀ ਅਪੀਲ ਕੀਤੀ ਆ ਭਾਰਤ ਸਰਕਾਰ ਨੂੰ ਵੀ ਉਹਨਾਂ ਦੀ ਜਿਹੜੀ ਆ ਮ੍ਰਿਤਕ ਸਰੀਰ ਸਾ ਨੂੰ ਭਾਰਤ ਸਾਡੇ ਹਵਾਲੇ ਕੀਤਾ ਜਾਏ, ਜੋ ਕਿ ਅਸੀਂ ਅੰਤਮ ਰਸਮਾਂ ਉਹਦੀਆਂ ਅਦਾ ਕਰ ਸਕੀਏ।
ਮ੍ਰਿਤਕ ਨੌਜਵਾਨ ਦਾ ਨਾਮ ਕੀ ਸੀ?
ਮ੍ਰਿਤਕ ਨਾਮ ਦਾ ਨਾਮ ਜੀ ਦਮਨਪ੍ਰੀਤ ਸਿੰਘ।
ਕਿਹੜਾ ਕੰਮ ਕਰਦੇ ਸੀ ਉੱਥੇ?
ਨਰਸਿੰਘ।
ਨਰਸਿੰਗ।
ਹਾਂਜੀ।
ਕਿਹੜੇ ਸ਼ਹਿਰ 'ਚ ਸੀਗੇ?
ਇਹ ਜੀ ਆਪਣੇ ਆਪਣੇ ਸੀਗਾ ਗੋਲਡ ਕੋਸਟ।
ਅੱਛਾ ਜੀ।
ਹਾਂਜੀ।
ਕਿੰਨੇ ਚਿਰ ਤੋਂ ਕਿੰਨੇ ਚਿਰ ਤੋਂ ਉੱਥੇ ਸਰਵਿਸ ਕਰ ਰਹੇ?
ਬ੍ਰਿਸਬਨ 'ਚ। ਸੱਤ ਸਾਲ ਤੋਂ ਉੱਥੇ, ਸੱਤ ਸਾਢੇ ਸੱਤ ਸਾਲ।
ਤੁਹਾਨੂੰ ਕਿੱਦਾਂ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਉਹਦੀ ਦਾ?
ਸਾਨੂੰ ਕੱਲ੍ਹ ਜਾਣਕਾਰੀ ਸੀਗਾ ਵੀ ਉਹਦਾ ਭੈਣ ਦੇ ਕੋਲ ਆ ਰਿਹਾ ਸੀਗਾ ਉਹ ਆਪਦੀ ਡਿਊਟੀ ਤੋਂ, ਤੇ ਜਦੋਂ ਭੈਣ ਕੋਲ ਪਹੁੰਚਿਆ ਨਹੀਂ ਤੇ ਭੈਣ ਨੇ ਫੋਨ ਕੀਤਾ, ਉਹਦਾ ਜਿਹੜਾ ਆਪਣਾ ਫੋਨ ਬੰਦ ਆਉਂਦਾ ਸੀ। ਉਹਨੇ ਜਾ ਕੇ ਥਾਣੇ ਰਿਪੋਰਟ ਦਰਜ ਕਰਾਈ। ਕੱਲ੍ਹ ਸਾਨੂੰ ਪਤਾ ਲੱਗਾ ਉਹਦੀ ਬੋਡੀ ਮਿਲੀ ਸਾਨੂੰ ਪਾਣੀ 'ਚੋਂ।
ਪਰ ਸ਼ਾਮੀ ਜਾਣਕਾਰੀ ਪ੍ਰਾਪਤ
ਕੱਲ੍ਹ ਸਾਢੇ ਕੁ ਤਿੰਨ ਵਜੇ, ਚਾਰ ਵਜੇ, ਹਾਂਜੀ।
ਮਤਲਬ ਸ਼ੱਕੀ ਹਾਲਾਤਾਂ 'ਚ ਮੌਤ ਹੋਈ।
ਸ਼ੱਕੀ ਹੀ
ਤੇ ਕਿਸਮ ਦੀ ਜਾਂਚ ਦੀ ਮੰਗ ਕਰਦੇ ਹੋ?
ਅਸੀਂ ਭਾਰਤ ਸਰਕਾਰ ਤੋਂ ਕਰਦੇ ਹਾਂ ਵੀ ਸਾਡੇ ਬੇਟੇ ਦੀ ਜਿਹੜੀ ਆ ਇਨਕੁਆਇਰੀ ਕੀਤੀ ਜਾਏ ਵੀ ਉਹਦੇ ਨਾਲ ਕੀ ਭਾਣਾ ਵਰਤਿਆ। ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਰਾਹੀਂ।